13 ਹੱਲਾਂ ਤੇ ਆਪਾਂ ਚੈੱਕ ਕਰਾਵਾਂਗੇ ਟਰੈਕਟਰ ਨੂੰ ਦੋਨੇ ਲੀਵਰ ਸੱਟ ਕੇ ਵੀ ਟਰੈਕਟਰ ਚੱਲਦਾ ਜਾਂ ਨਹੀਂ ਚੱਲਦਾ। ਸਭ ਤੋਂ ਪਹਿਲਾਂ ਟਰੈਕਟਰ ਦੇਵਾਂਗੇ ਤੀਜੇ ਮੀਡੀਅਮ ਦੇ ਵਿੱਚ ਦੋਨੇ ਲੀਵਰ ਸੱਟ ਕੇ ਗੇੜਾ ਦੇ ਕੇ ਦਿਖਾਵਾਂਗੇ ਵੀ ਟਰੈਕਟਰ ਆਉਂਦਾ, ਗੇੜਾ ਲਿਆਉਂਦਾ ਜਾਂ ਨਹੀਂ ਲਿਆਉਂਦਾ, ਜਾਂ ਬੰਦ ਹੁੰਦਾ ਜਾਂ ਨਹੀਂ ਹੁੰਦਾ। ਕਿਉਂਕਿ ਟਰੈਕਟਰ ਸਮੋਕ ਕਰ ਰਿਹਾਗਾ। ਚਲੋ ਹਾਂਜੀ, ਕਿ ਨਹੀਂ ਇਹ ਚ?
ਬਈ ਜਮਾਂ ਦਬੀ ਜਾਂਦਾ, ਧੂਆਂ ਮਾਰੀ ਜਾਂਦਾ, ਦਬੀ ਜਾਂਦਾ ਪੂਰਾ ਦਬਦਾ ਰੱਜ ਕੇ।
ਅੱਛਾ, ਠੀਕ ਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਲਓ ਜੋ ਆਪਣੇ ਕੋਲੇ ਫਿਰੋਜ਼ਪੁਰ ਤੋਂ ਇੱਕ ਟਰੈਕਟਰ ਆਇਆ ਵਾ, John Deere 5310। ਸੋ ਆਪਾਂ ਇਸ ਟਰੈਕਟਰ ਦੀ ਮੋਡੀਫਿਕੇਸ਼ਨ ਇੰਜਨ ਦੀ ਕਰਾਂਗੇ। ਇੰਜਨ ਦੀ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਇਸ ਟਰੈਕਟਰ ਦੀ ਪਰਫਾਰਮੈਂਸ ਵੀ ਚੈੱਕ ਕਰਾਵਾਂਗੇ। ਸਭ ਤੋਂ ਪਹਿਲਾਂ ਇਹਦਾ ਕੰਮ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਪਰਫਾਰਮੈਂਸ ਚੈੱਕ ਕਰਾਉਂਦੇ ਹਾਂ ਇਸ ਟਰੈਕਟਰ ਦੀ। ਬਾਕੀ ਆ ਦੇਖੋ, ਕੰਪਨੀ ਫਿਟਡ ਟਰਬੋ ਲੱਗੀ ਹੋਈ ਆ, ਦੇਖੋ ਸਾਰੀ, ਬਾਕੀ ਕੰਪਨੀ ਦੀ ਫਿਟਿੰਗ ਆ। ਸੋ ਆਪਾਂ ਇਸ ਟਰੈਕਟਰ ਦਾ ਕੰਮ ਕਰਨ ਤੋਂ ਬਾਅਦ ਚ ਵੀ ਤੁਹਾਨੂੰ ਇਸ ਜਗ੍ਹਾ ਤੇ ਪਰਫਾਰਮੈਂਸ ਚੈੱਕ ਕਰਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਜੋ ਕੰਪਨੀ ਵੱਲੋਂ ਟਰੈਕਟਰ ਆਇਆ ਸੀ ਇਹਦੀ ਪਰਫਾਰਮੈਂਸ ਦਿਖਾਉਂਦੇ ਆ, ਕਿੰਨੀ ਸਮੋਕ ਕਰਦਾ ਟਰੈਕਟਰ ਤੇ ਬਾਕੀ ਕਿੰਨਾ ਕੁ ਦਬ ਕੇ ਚੱਲਦਾ ਆਪਣਾ ਲੀਵਰਾਂ ਦਾ। ਤੇ ਚਲੋ ਬਾਕੀ ਤੁਹਾਨੂੰ ਚਲਾ ਕੇ ਦਿਖਾਉਂਦੇ ਆ। 13 ਦੇ ਟਿੱਲਰ ਆਪਣੇ ਆ, 13 ਦੀਆਂ ਹੱਲਾਂ ਆਪਣੀਆਂ, 13 ਦੀਆਂ ਹੱਲਾਂ ਆਪਣੀਆਂ, ਕਿਉਂਕਿ 15 ਹੱਲਾਂ ਆਪਣੇ ਇੱਧਰ ਘੱਟ ਵਰਤੀ ਦੀਆਂ। 13 ਹੱਲਾਂ ਤੇ ਆਪਾਂ ਚੈੱਕ ਕਰਾਵਾਂਗੇ ਟਰੈਕਟਰ ਨੂੰ ਦੋਨੇ ਲੀਵਰ ਸੱਟ ਕੇ ਵੀ ਟਰੈਕਟਰ ਚੱਲਦਾ ਜਾਂ ਨਹੀਂ ਚੱਲਦਾ। ਤੇ ਬਾਕੀ ਜੁੜੇ ਰਹੇ ਵੀਡੀਓ ਦੇ ਨਾਲ ਤੇ ਸਾਰਾ ਤੁਹਾਨੂੰ ਦਿਖਾਉਂਦੇ ਚਲਾ ਕੇ। ਸਭ ਤੋਂ ਪਹਿਲਾਂ ਟਰੈਕਟਰ ਦੇਵਾਂਗੇ ਤੀਜੇ ਮੀਡੀਅਮ ਦੇ ਵਿੱਚ ਦੋਨੇ ਲੀਵਰ ਸੱਟ ਕੇ ਗੇੜਾ, ਤੇ ਉਸ ਤੋਂ ਬਾਅਦ ਤੁਹਾਨੂੰ ਪਹਿਲੇ ਹਾਈ 'ਚ ਗੇੜਾ ਦੇ ਕੇ ਦਿਖਾਵਾਂਗੇ ਵੀ ਟਰੈਕਟਰ ਆਉਂਦਾ, ਗੇੜਾ ਲਿਆਉਂਦਾ ਜਾਂ ਨਹੀਂ ਲਿਆਉਂਦਾ, ਜਾਂ ਬੰਦ ਹੁੰਦਾ ਜਾਂ ਨਹੀਂ ਹੁੰਦਾ। ਤੁਹਾਨੂੰ ਨਾਲ ਚੜ੍ਹ ਕੇ ਦਿਖਾਉਣਾ। ਬਾਕੀ ਟਰੈਕਟਰ ਕਰਦੇ ਆ ਸਟਾਰਟ ਆਪਾਂ ਤੇ ਚੱਲ। ਇੱਧਰ ਕਿਹੜਾ ਗੇਅਰ ਪਾ ਰਿਹਾ? ਤੀਜਾ ਮੀਡੀਅਮ ਪਾ, ਤੀਜਾ ਮੀਡੀਅਮ ਬੀਚ ਕਰ। ਚਲੋ ਜੋ ਆਪਾਂ ਟਰੈਕਟਰ ਦੇ ਆਰਪੀਐਮ ਆਪਾਂ ਛੱਡਾਂਗੇ ਟਰੈਕਟਰ ਨੂੰ 2000 ਆਰਪੀਐਮ ਤੇ 2000 ਕਰ ਲਾ ਆਰਪੀਐਮ। ਆ ਦੇਖੋ 2000 ਆਰਪੀਐਮ ਆ, ਦੋਨੇ ਲੀਵਰ ਡਾਊਨ ਆ। ਇੱਥੇ ਰੇਸ ਨੂੰ ਹੱਥ ਨਹੀਂ ਪਾਉਂਦੇ ਆਪਾਂ ਜਮਾ। ਬਾਕੀ 2 ਵੀਲ 2 ਦਾ ਗੇਅਰ ਕੱਢਿਆ ਵਾ ਤੇ ਪੀ ਚ ਮੀਡੀਅਮ ਚ ਚੱਲ। ਇੱਧਰ ਨਾ ਚੁੱਕ, ਲੀਵਰ ਦੋਨੇ ਥੱਲੇ ਰਹਿਣ ਦੇ, ਬੰਦ ਹੁੰਦਾ ਹੋ ਜਾਂਦੇ। ਕੱਟ ਕੇ ਦੋਨੇ ਲੀਵਰ।
ਮਹਿੰਗੇ ਬਾਹਲੇ ਆ ਯਾਰ। ਮਹਿੰਗੇ ਬਾਹਲੇ, 11-12 ਲੱਖ। ਉਹਨੇ ਮਰੀ ਜਾਂਦਾ ਵੇ, ਜਾਨ ਹੀ ਨਹੀਂ ਜਮਾ। ਅਸੀਂ ਬਣਾ ਵੀਡੀਓ ਵੇਖ ਕੇ ਮਰੀ ਜਾਂਦਾ, ਦਬੀ ਜਾਂਦਾ।
ਟਰੈਕਟਰ ਸਮੋਕ ਕਰ ਰਿਹਾ ਹੈਗਾ। ਹੁਣ ਤੁਹਾਨੂੰ ਪਹਿਲੇ ਹਾਈ 'ਚ ਗੇੜਾ ਦੇ ਕੇ ਦਿਖਾਉਂਦੇ ਆ। ਪਹਿਲਾ ਹਾਈ ਲਾ, ਪਹਿਲਾ ਹਾਈ, ਪਹਿਲਾ ਹਾਈ, ਪਹਿਲਾ ਲਾ। ਹੁਣ ਪਹਿਲੇ ਹਾਈ 'ਚ ਗੇੜਾ ਦਿੰਨੇ ਆ। 2 ਵੀਲ 2 ਚ ਦੋਨੇ ਲੀਵਰ ਸੱਟ ਕੇ ਥੱਲੇ, ਕਿਉਂਕਿ ਟਰੈਕਟਰ ਸਮੋਕ ਕਰ ਰਿਹਾ ਹੈਗਾ, ਕਿਉਂਕਿ ਟਰੈਕਟਰ ਦਬ ਕੇ ਚੱਲਦਾ ਆਪਣਾ। ਬਾਕੀ ਉਸ ਤੋਂ ਬਾਅਦ ਤੁਹਾਨੂੰ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਇਹਦਾ ਟਰੈਕਟਰ ਦਾ ਦਿਖਾਵਾਂਗੇ, ਟ੍ਰਾਇਲ ਦਿਆਂਗੇ, ਕਿਉਂਕਿ ਕਈ ਕਿਸਾਨ ਵੀਰ ਕਹਿਣਗੇ 15 ਪਾਉਣੇ, ਕਿਉਂਕਿ 13 ਹੱਲਾਂ ਤੇ ਦਬ ਰਿਹਾ ਹੈਗਾ। ਚਲੋ ਜੋ ਬੰਦ ਹੋ ਗਿਆ ਟਰੈਕਟਰ ਜਮਾ ਪਹਿਲੇ ਹਾਈ ਦੇ ਵਿੱਚ। ਤੇ ਸੋ ਇਸ ਤੋਂ ਬਾਅਦ ਆਪਾਂ ਟਰੈਕਟਰ ਦਾ 4x4 ਲਾ ਕੇ ਇੱਥੇ ਹੀ ਇਸੇ ਹੱਲਾਂ ਤੇ ਤੇ ਇਸੇ ਹੀ ਲੀਵਰਾਂ ਤੇ ਤੇ ਇੱਥੇ ਚੈੱਕ ਕਰਾਵਾਂਗੇ। ਕਰੋ ਸਟਾਰਟ, ਕਲੱਚ ਨੱਪ ਕੇ, ਗੇਅਰ ਪਾ ਕੇ, ਲੀਵਰ ਨਹੀਂ ਚੱਕਣੇ। ਪਹਿਲਾ ਹੀ ਲਾ, ਪਹਿਲਾ ਹੀ ਲਾ, ਸਾਡੇ ਤੇ ਨਾ ਇਹ ਟੂ ਵੀਲ ਦੀ ਚੈੱਕ ਕਰਾ। ਹੋਰ ਲਾ, ਕਿਉਂਕਿ ਟਰੈਕਟਰ ਆਪਣੀ ਜਾਨ ਤੋੜ ਕੇ ਚੱਲਦਾ ਹੈਗਾ। ਹੁਣ ਤੁਹਾਨੂੰ 4x4 ਲਾ ਕੇ ਦਿਖਾਉਂਦੇ ਆ। 4x4 ਲਾ, ਇੱਥੇ 4x4 ਲਾ ਗਿਆ। ਕਿਉਂਕਿ 4x4 tractor ਵੀ ਦਬ ਕੇ ਚੱਲਦਾ ਹੈਗਾ। ਜੋ ਇੱਥੇ ਹੀ ਬੰਦ ਹੋ ਗਿਆ। ਚਲੋ ਸੱਜਣੋ, ਬਾਕੀ ਤੁਹਾਨੂੰ ਇਸ ਤੋਂ ਬਾਅਦ ਤੁਹਾਨੂੰ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਟ੍ਰਾਇਲ ਦਵਾਵਾਂਗੇ ਇਸ ਜ਼ਮੀਨ ਦੇ ਵਿੱਚ ਇੱਥੇ ਹੀ। ਤੇ ਚਲੋ ਤੁਹਾਨੂੰ ਨੀਚੇ ਉਤਰ ਕੇ ਵੀ ਆਪਾਂ ਦਿਖਾ ਦਿੰਨੇ ਆ। ਤੇ ਬਾਕੀ ਗਰਮ ਵਾਲੀ ਸੂਈ ਵੀ ਟੈਂਪਰੇਚਰ ਵੀ ਹਾਈ ਰੱਖ ਰਿਹਾ ਹੈਗਾ। ਚਲੋ ਇਹ ਤਾਂ ਨਾਰਮਲ ਟੈਂਪਰੇਚਰ ਇੱਥੇ ਹੁੰਦਾ ਹੀ ਹੈ, ਕਿਉਂਕਿ ਵਾਲ ਲੱਗਿਆ ਹੁੰਦਾਗਾ। ਤੇ ਚਲੋ ਛੱਡੀ ਕਲੱਚ ਇੱਥੇ ਹੀ, ਕਿਉਂਕਿ ਟਰੈਕਟਰ ਜਮਾ ਦਮ ਤੋੜ ਕੇ ਚੱਲ ਰਿਹਾ ਇੱਥੇ।
ਚਲੋ ਇਸ ਤੋਂ ਬਾਅਦ ਤੁਹਾਨੂੰ ਕੰਮ ਕਰਨ ਤੋਂ ਬਾਅਦ ਤੁਹਾਨੂੰ ਇਸ ਟਰੈਕਟਰ ਦਾ ਟ੍ਰਾਇਲ ਦੇਵਾਂਗੇ। ਜੀ ਕਿਵੇਂ ਲੱਗਾ ਟਰੈਕਟਰ, ਕਿ ਹੈਗੀ ਜਾਨ ਜੂਨ ਕਿ ਨਹੀਂ ਇਹ ਚ?
ਬਾਈ ਜਮਾਂ ਦਬੀ ਜਾਂਦਾ, ਧੂਆਂ ਮਾਰੀ ਜਾਂਦਾ, ਦਬੀ ਜਾਂਦਾ, ਪੂਰਾ ਦਬਦਾ ਰੱਜ ਕੇ।
ਅੱਛਾ ਅੱਛਾ, ਠੀਕ ਆ, ਠੀਕ ਹੈ ਠੀਕ ਹੈ। ਚਲੋ ਬਾਕੀ ਤੁਹਾਨੂੰ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਇਸੇ ਵਾਹਨ ਦੇ ਵਿੱਚ ਇੱਥੇ ਟਰਾਈ ਦਵਾਵਾਂਗੇ, ਮੁੜ ਕੇ ਦੱਸਿਓ ਵੀ ਇਹ ਦਬਦਾ ਕਿ ਕੀ ਕਰਦਾਗਾ।
ਹਾਂਜੀ, ਹੁਣ ਤਾਂ ਜਮਾਂ ਜਾਨ ਨਿਕਲੀ ਜਾਂਦੀ, ਦਬੀ ਜਾਂਦਾ ਰੱਜ ਕੇ।
ਤੇ ਠੀਕ ਹੈ ਠੀਕ ਹੈ। ਚਲੋ ਹਾਂ ਬਸ ਇਹ 2-3 ਦਿਨਾਂ 'ਚ ਕੰਮ ਕੰਪਲੀਟ ਹੋ ਜਾਊਗਾ, 2 ਦਿਨਾਂ 'ਚ। ਤੇ ਸੋ ਉਸ ਤੋਂ ਬਾਅਦ ਫਿਰ ਟਰਾਈ ਦੇਵਾਂਗੇ ਇਸ ਟਰੈਕਟਰ ਦੀ।
ਹਾਂਜੀ ਠੀਕ ਹੈ ਜੀ,
ਤੇ ਚਲੋ ਸੱਜਣੋ ਆਪਾਂ ਚੱਲਦੇ ਹਾਂ ਵਰਕਸ਼ਾਪ ਤੇ, ਤੇ ਸੋ ਆਪਾਂ ਇਸ ਦਾ ਵਰਕ ਸਟਾਰਟ ਕਰਦੇ ਹਾਂ। ਸੋ ਇਸ ਤੋਂ ਬਾਅਦ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਇਸ ਟਰੈਕਟਰ ਦਾ ਇਸੇ ਖੇਤ 'ਚ ਇੰਨੀਆਂ ਹੱਲਾਂ ਇੱਥੇ ਤੁਹਾਨੂੰ ਟ੍ਰਾਇਲ ਦੇਵਾਂਗੇ ਦੋਨੇ ਲੀਵਰ ਸੱਟ ਕੇ, ਫਿਰ ਦੱਸੋ ਟਰੈਕਟਰ ਦਬਦਾ ਕਿਵੇਂ, ਸਲਿੱਪ ਕੱਢਦਾ ਜਾਂ ਉਹ ਸਾਰਾ ਆਪਾਂ ਤੁਸੀਂ ਵੀਡੀਓ 'ਚ ਦੇਖੋਗੇ। ਚਲੋ ਅੱਜ ਦੇ ਪਾਰਟ ਦੇ ਵਿੱਚ ਤੁਹਾਨੂੰ ਟਰੈਕਟਰ ਦਾ ਟ੍ਰਾਇਲ ਦਵਾਇਆ। ਤੇ ਚਲੋ ਬਾਈ ਜੀ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ ਸਭ ਨੂੰ।
ਠੀਕ ਹੈ ਜੀ, ਧੰਨਵਾਦ ਜੀ ਸਾਰੇ।